ਅੱਜ ਕੱਲ੍ਹ ਤੇਜ਼ੀ ਨਾਲ ਬਦਲ ਰਹੀ ਦੁਨੀਆ ਦੇ ਵਿੱਚ A I ਨੇ ਹਰ ਖੇਤਰ ਦੇ ਵਿੱਚ ਕਾਫੀ ਉੱਨਤੀ ਕਰ ਲਈ ਹੈ। ਇਹ ਟੈਕਨੋਲੋਜੀ ਮਸ਼ੀਨਾਂ ਨੂੰ ਇਸ ਤਰ੍ਹਾਂ ਬਣਾਉਂਦੀ ਹੈ ਤਾਂ ਜੋ ਮਨੁੱਖਾਂ ਵਾਂਗ ਸੋਚ ਸਕਣ, ਸਿੱਖ ਸਕਣ ਤੇ ਉਹਨਾਂ ਵਾਂਗ ਹੀ ਫੈਸਲੇ ਲੈ ਸਕਣ। ਭਾਵੇਂ ਕਿ A I ਦੇ ਬਹੁਤ ਸਾਰੇ ਲਾਭ ਨੇ, ਪਰ ਇਸ ਦੇ ਨਾਲ ਕਈ ਗੰਭੀਰ ਨੁਕਸਾਨ ਵੀ ਹੋ ਸਕਦੇ ਨੇ, ਜੋ ਕਿ ਸਾਡੇ ਸਮਾਜ ਤੇ ਜੀਵਨ ਤੇ ਨਕਾਰਾਤਮਕ ਪ੍ਰਭਾਵ ਪਾ ਸਕਦੇ ਨੇ। ਆਓ ਅੱਜ A I ਦੇ ਮੁੱਖ ਨੁਕਸਾਨਾਂ ਬਾਰੇ ਗੱਲ ਕਰੀਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ।
A I ਦੇ ਆਉਣ ਨਾਲ ਮਸ਼ੀਨਾਂ ਅਤੇ ਰੋਬੋਟਾਂ ਨੇ ਮਨੁੱਖਾਂ ਦੀ ਥਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਆਟੋਮੇਸ਼ਨ ਕਰਕੇ ਹਜ਼ਾਰਾਂ ਲੱਖਾਂ ਨੌਕਰੀਆਂ ਖਤਮ ਹੋ ਰਹੀਆਂ ਨੇ। ਉਦਾਹਰਨ ਵਜੋਂ ਫੈਕਟਰੀਆਂ, ਬੈਂਕਾਂ ਅਤੇ ਕਸਟਮਰ ਸਰਵਿਸ ਦੇ ਖੇਤਰਾਂ ਵਿੱਚ A I ਮਨੁੱਖੀ ਕਰਮਚਾਰੀਆਂ ਦੀ ਥਾਂ ਲੈ ਰਹੀ ਹੈ। ਸਿਰਫ ਇੰਨਾ ਹੀ ਨਹੀਂ, ਹੁਣ ਮੈਡੀਕਲ ਖੇਤਰ ਦੇ ਵਿੱਚ ਵੀ A I ਤੇ ਰੋਬੋਟਾਂ ਦੀ ਮਦਦ ਲਈ ਜਾ ਰਹੀ ਹੈ। ਇਹ ਗਰੀਬ ਅਤੇ ਅਨਪੜ੍ਹ ਲੋਕਾਂ ਲਈ ਵੱਡੀ ਸਮੱਸਿਆ ਬਣ ਸਕਦੀ ਹੈ। A I ਦੀ ਬਣਤਰ ਤੇ ਇੰਸਟਾਲੇਸ਼ਨ ਲਈ ਬਹੁਤ ਵੱਡਾ ਖਰਚਾ ਆਉਂਦਾ ਹੈ। ਇਸ ਨੂੰ ਵਿਕਸਿਤ ਕਰਨ ਲਈ ਤਕਨੀਕੀ ਮਾਹਿਰਾਂ 'ਤੇ ਕਾਫੀ ਸਮਾਂ ਲੱਗਦਾ ਹੈ। ਹਰ ਕੋਈ, ਖਾਸ ਕਰਕੇ ਛੋਟੇ ਵਿਕਾਸਸ਼ੀਲ ਦੇਸ਼, ਇਹ ਖਰਚਾ ਨਹੀਂ ਭਰ ਸਕਦੇ। ਇਸ ਦੇ ਨਾਲ ਹੀ A I ਵਿੱਚ ਭਾਵਨਾਵਾਂ ਨਹੀਂ ਹੁੰਦੀਆਂ, ਇਹ ਸਿਰਫ ਤਰਕ ਤੇ ਲੌਜਿਕ ਦੇ ਆਧਾਰ 'ਤੇ ਕੰਮ ਕਰਦੀ ਹੈ। ਇਸ ਕਰਕੇ ਮਰੀਜ਼ਾਂ, ਵਿਦਿਆਰਥੀਆਂ ਜਾਂ ਜ਼ਰੂਰਤਮੰਦ ਲੋਕਾਂ ਨਾਲ ਸੰਵੇਦਨਸ਼ੀਲਤਾ ਵਾਲਾ ਵਿਹਾਰ ਕਰਨਾ A I ਲਈ ਸੰਭਵ ਨਹੀਂ ਹੈ। ਨੈਤਿਕਤਾ ਤੋਂ ਬਿਨਾਂ ਲਏ ਗਏ ਫੈਸਲੇ ਕਈ ਵਾਰੀ ਮਨੁੱਖੀ ਹਿੱਤ ਦੇ ਖਿਲਾਫ ਵਿੱਚ ਵੀ ਹੋ ਸਕਦੇ ਨੇ। A I ਨੂੰ ਕੰਮ ਕਰਨ ਲਈ ਬਹੁਤ ਸਾਰਾ ਡਾਟਾ ਚਾਹੀਦਾ ਹੁੰਦਾ ਹੈ। ਜੇਕਰ ਇਹ ਡਾਟਾ ਸੁਰੱਖਿਅਤ ਨਹੀਂ ਹੁੰਦਾ ਤਾਂ ਇਹ ਚੋਰੀ ਹੋ ਸਕਦਾ ਹੈ ਜਾਂ ਗਲਤ ਹੱਥਾਂ ਦੇ ਵਿੱਚ ਜਾ ਸਕਦਾ ਹੈ। ਹੈਕਰ ਇਸ ਟੈਕਨੋਲੋਜੀ ਦਾ ਦੁਰਉਪਯੋਗ ਕਰਕੇ ਵੱਡਾ ਨੁਕਸਾਨ ਵੀ ਕਰ ਸਕਦੇ ਨੇ। A I ਉਹੀ ਕੁਝ ਸਿੱਖਦੀ ਹੈ ਜੋ ਡਾਟਾ ਉਸਨੂੰ ਦਿੱਤਾ ਜਾਂਦਾ ਹੈ। ਜੇਕਰ ਉਸਨੂੰ ਪੱਖਪਾਤੀ ਡਾਟਾ ਦਿੱਤਾ ਜਾਂਦਾ ਹੈ ਤਾਂ A I ਦੇ ਨਤੀਜੇ ਵੀ ਪੱਖਪਾਤੀ ਹੀ ਹੋਣਗੇ। ਇਹ ਨੌਕਰੀਆਂ, ਕਰਜ਼ੇ ਜਾਂ ਕਾਨੂੰਨੀ ਮਾਮਲਿਆਂ ਵਿੱਚ ਅਨਿਆਂ ਤੇ ਭੇਦਭਾਵ ਵੀ ਵਧਾ ਸਕਦਾ ਹੈ। ਜੇਕਰ ਲੋਕ ਹਰੇਕ ਕੰਮ ਲਈ A I ਉੱਤੇ ਨਿਰਭਰ ਹੋ ਜਾਣਗੇ ਤਾਂ ਉਹਨਾਂ ਦੀ ਆਪਣੀ ਸੋਚਣ ਤੇ ਸਮਝਣ ਦੀ ਸਮਰੱਥਾ ਵੀ ਘੱਟ ਜਾਵੇਗੀ। ਇਹ ਵਿਦਿਆਰਥੀਆਂ, ਕੰਮਕਾਜੀਆਂ ਅਤੇ ਆਮ ਲੋਕਾਂ ਦੀ ਕਾਬਲੀਅਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਲੋਕਾਂ ਨੂੰ, ਖਾਸ ਕਰਕੇ ਵਿਦਿਆਰਥੀਆਂ ਨੂੰ A I ਦੀ ਵਰਤੋਂ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੀ ਸੋਚਣ, ਸਮਝਣ ਅਤੇ ਸਿੱਖਣ ਦੀ ਸਮਰੱਥਾ ਘੱਟ ਨਾ ਹੋਵੇ। ਜਿਵੇਂ ਜਿਵੇਂ A I ਵੱਧ ਰਿਹਾ, ਲੋਕਾਂ ਨੂੰ ਇਹ ਡਰ ਵੀ ਵੱਧ ਰਿਹਾ ਕਿ ਕਿਤੇ ਅਸੀਂ ਆਪਣੀ ਹੀ ਬਣਾਈ ਟੈਕਨੋਲੋਜੀ ਉੱਤੇ ਨਿਯੰਤਰਣ ਨਾ ਖੋ ਬੈਠੀਏ।
ਜੇਕਰ A I system ਗਲਤ ਫੈਸਲੇ ਲੈਣ ਲੱਗ ਪਏ ਜਾਂ ਆਪਣੀ ਸੋਚ ਰਾਹੀਂ ਕੰਮ ਕਰਨ ਲੱਗ ਪਏ, ਤਾਂ ਇਹ ਮਨੁੱਖਤਾ ਲਈ ਵੱਡਾ ਖਤਰਾ ਵੀ ਬਣ ਸਕਦਾ ਹੈ। ਇਸ ਦੇ ਨਾਲ ਹੀ A I ਦੀ ਕਈ ਲੋਕਾਂ ਵੱਲੋਂ ਦੁਰਵਰਤੋਂ ਵੀ ਕੀਤੀ ਜਾ ਰਹੀ ਹੈ। ਪਿਛਲੀ ਸਟੋਰੀ 'ਚ ਤੁਸੀਂ ਦੇਖਿਆ ਹੀ ਹੋਵੇਗਾ ਕਿ ਕਿਵੇਂ ਇੱਕ ਡੋਲਫਿਨ ਤੇ ਉਸਦੀ ਟ੍ਰੇਨਰ ਦੀ ਵੀਡੀਓ ਬਣਾਈ ਗਈ, ਜਿਸ ਨੇ ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਦਿੱਤਾ। ਇਹ ਵੀਡੀਓ ਕਾਫੀ ਵਾਇਰਲ ਹੋਈ ਸੀ। ਇਸ ਦੇ ਨਾਲ ਗਲਤ ਜਾਣਕਾਰੀ ਦਾ ਫੈਲਾਅ ਹੋਇਆ ਸੀ, ਜਦਕਿ ਇਹ ਵੀਡੀਓ A I ਨਾਲ ਬਣਾਈ ਗਈ ਸੀ ਤੇ ਇਹ ਵੀਡੀਓ ਪੂਰੀ ਤਰ੍ਹਾਂ ਮਨਘੜਤ ਸੀ। ਅਸਲ ਜ਼ਿੰਦਗੀ ਵਿੱਚ ਅਜਿਹੀ ਕੋਈ ਘਟਨਾ ਨਹੀਂ ਹੋਈ ਸੀ। ਤੇ ਅਜਿਹੀ ਹੀ A I ਦੇ ਨਾਲ ਬਣਾਈ ਇੱਕ ਹੋਰ ਵੀਡੀਓ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਸਿੱਖਾਂ ਦੇ ਸਭ ਤੋਂ ਪਾਵਨ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੀ ਵੀਡੀਓ ਬਣਾਈ ਗਈ ਹੈ, ਜਿਸ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਹਰਿਮੰਦਰ ਸਾਹਿਬ ਦੀ ਇਮਾਰਤ ਢਹਿ ਜਾਂਦੀ ਹੈ। ਇਸ ਦੇ ਨਾਲ ਧਾਰਮਿਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਵੀ ਪਹੁੰਚ ਰਹੀ ਹੈ ਤੇ ਲੋਕਾਂ ਤੱਕ ਗਲਤ ਜਾਣਕਾਰੀ ਪਹੁੰਚਾਈ ਜਾ ਰਹੀ ਹੈ। ਹਾਲਾਂਕਿ A I ਦੇ ਬਹੁਤ ਸਾਰੇ ਲਾਭ ਵੀ ਨੇ, ਪਰ ਉਸ ਦੇ ਨਾਲ ਇਸ ਦੇ ਨੁਕਸਾਨ ਵੀ ਬਹੁਤ ਗੰਭੀਰ ਹੋ ਸਕਦੇ ਨੇ। ਨੌਕਰੀਆਂ ਦੀ ਹਾਨੀ, ਭਾਵਨਾਵਾਂ ਦੀ ਘਾਟ, ਡਾਟਾ ਦੀ ਸੁਰੱਖਿਆ ਅਤੇ A I ਦੀ ਦੁਰਵਰਤੋਂ, ਇਹ ਸਭ ਚਿੰਤਾ ਵਾਲੇ ਮੁੱਦੇ ਨੇ। ਇਸ ਲਈ ਸਾਨੂੰ A I ਦੀ ਵਰਤੋਂ ਸਮਝਦਾਰੀ ਅਤੇ ਜ਼ਿੰਮੇਵਾਰੀ ਨਾਲ ਕਰਨੀ ਚਾਹੀਦੀ ਹੈ, ਤਾਂ ਜੋ ਟੈਕਨੋਲੋਜੀ ਮਨੁੱਖਤਾ ਦੀ ਭਲਾਈ ਲਈ ਹੀ ਵਰਤੀ ਜਾਵੇ। ਪਰ ਜੇਕਰ A I ਦੀ ਵਰਤੋਂ ਲਾਪਰਵਾਹੀ ਨਾਲ ਕੀਤੀ ਜਾਵੇ, ਤਾਂ ਇਸ ਦੇ ਨਾਲ ਵੱਡੀ ਸਮੱਸਿਆ ਵੀ ਪੈਦਾ ਹੋ ਸਕਦੀ ਹੈ।